ਗੁਰੂ ਪਿਆਰੀ ਸਾਧ ਸੰਗਤ ਜੀ, ਬੀਬੀ ਬਸੰਤ ਲਤਾ ਦੀ ਸਾਖੀ ਸੁਣ ਕੇ ਤੁਹਾਡਾ ਰੱਬ ਉੱਤੇ ਵਿਸ਼ਵਾਸ ਹੋ ਜਾਵੇਗਾ। ਬੀਬੀ ਬਸੰਤ ਲਤਾ ਇੱਕ ਮੁਟਿਆਰ ਖੱਤਰੀਆਂ ਦੀ ਲੜਕੀ ਸੀ। ਉਸ ਦੇ ਮਾਂ-ਬਾਪ ਗੁਰੂ ਘਰ ਦੇ ਸ਼ਰਧਾਲੂ ਸਨ। ਆਪਣੀ ਆਮਦਨੀ ਦਾ ਬਹੁਤਾ ਵੱਡਾ ਹਿੱਸਾ ਬਹੁਤ ਗੁਰੂ ਘਰ ਨੂੰ ਅਰਪਣ ਕਰਦੇ ਸਨ। ਬਸੰਤ ਲਤਾ ਉਹਨਾਂ ਦੀ ਤੀਸਰੀ ਲੜਕੀ ਸੀ। ਇਹ ਬਚਪਨ ਤੋਂ ਗੁਰੂ ਘਰ ਆਇਆ ਕਰਦੀ ਸੀ। ਲੰਗਰ ਦੇ ਦੀਵਾਨ ਵਿੱਚ ਸੇਵਾ ਕਰਿਆ ਕਰਦੀ ਸੀ। ਕੁਦਰਤ ਨੇ ਜਿੱਥੇ ਉਸ ਨੂੰ ਪਵਿੱਤਰ ਦਿਲ ਦਿੱਤਾ, ਉੱਤੋਂ ਸਰੀਰ ਵੀ ਸੁੰਦਰ ਬਖਸ਼ਿਆ। ਸਵੇਰੇ ਜਲਦੀ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਦੀ। ਨਿਤਨੇਮ ਕਰਕੇ ਪਿੱਛੋਂ ਦਰਬਾਰ ਸਾਹਿਬ ਵਿੱਚ ਕਥਾ ਕੀਰਤਨ ਸਰਵਣ ਕਰਦੀ। ਬਾਕੀ ਸਮਾਂ ਸੇਵਾ ਵਿੱਚ ਬਤੀਤ ਕਰਦੀ। ਬਸੰਤ ਲਤਾ ਦੀ ਉਮਰ 16 ਸਾਲ ਦੀ ਹੋ ਗਈ। ਉਹ ਵਿਆਹੁਣ ਯੋਗ ਮੁਟਿਆਰ ਹੋਈ ਦੇਖ ਕੇ ਮਾਂ-ਬਾਪ ਨੇ ਉਸ ਦਾ ਵਿਆਹ ਕਰਨ ਦੀ ਸਲਾਹ ਕੀਤੀ। ਸਤਿਗੁਰ ਕੋਲੋਂ ਵੀ ਪੁੱਛਿਆ, ਉਹਨਾਂ ਨੇ ਵੀ ਆਖ ਦਿੱਤਾ, ਬਸੰਤ ਲਤਾ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਪਰ ਜਦੋਂ ਬਸੰਤ ਲਤਾ ਨੂੰ ਪਤਾ ਲੱਗਾ ਤਾਂ ਉਸਨੇ ਸ਼ੋਰ ਮਚਾਉਣ ਸ਼ੁਰੂ ਕਰ ਦਿੱਤਾ ਕਿ ਉਹ ਵਿਆਹ ਨਹੀਂ ਕਰਾਵੇਗੀ, ਉਹ ਕੁਆਰੀ ਰਹੇਗੀ, ਗੁਰੂ ਘਰ ਦੀ ਸੇਵਾ ਕਰੇਗੀ, ਉਹ ਸੱਚੇ ਸਤਿਗੁਰ ਦੀ ਚੇਲੀ ਹੈ, ਗੁਰੂ ਜੀ ਦੀ ਸੇਵਾ ਕਰੇਗੀ। ਉਸਨੇ ਇਹ ਵੀ ਆਖ ਦਿੱਤਾ ਕਿ ਜੇ ਉਸ ਦਾ ਵਿਆਹ ਮੱਲੋ ਮੱਲੀ ਕੀਤਾ ਗਿਆ ਤਾਂ ਆਤਮ ਹੱਤਿਆ ਕਰ ਲਵੇਗੀ। ਉਸ ਦੇ ਵਿਚਾਰ ਪਵਿੱਤਰ ਸਨ। ਦਿਲੀ ਇੱਛਾ ਸੀ ਕਿ ਉਹ ਮਾਤਾ ਸਾਹਿਬ ਕੌਰ ਜੀ ਦੀ ਹਾਜ਼ਰੀ ਵਿੱਚ ਰਹੇ ਤੇ ਸੇਵਾ ਕਰਕੇ ਜਨਮ ਸਫਲ ਕਰੇ। ਬਸੰਤ ਲਤਾ ਨੇ ਜਦੋਂ ਦੇਖਿਆ ਕਿ ਉਸ ਦੇ ਮਾਪੇ ਉਸ ਦੀ ਮਰਜ਼ੀ ਵਿਰੁੱਧ ਡਟ ਗਏ ਹਨ, ਤਾਂ ਉਹ ਨੱਠ ਕੇ ਮਾਤਾ ਸਾਹਿਬ ਜੀ ਕੋਲ ਚਲੀ ਗਈ। ਜਾ ਕੇ ਚਰਨ ਫੜੇ, ਰੋ ਰੋ ਕੇ ਆਖਿਆ, ਮਾਤਾ ਜੀ, ਮੈਂ ਆਪ ਜੀ ਦੀ ਸੇਵਾ ਕਰਾਂਗੀ, ਦਾਸੀ ਬਣ ਕੇ ਸਾਰਾ ਜੀਵਨ ਬਤੀਤ ਕਰਾਂਗੀ, ਮੇਰੀ ਸ਼ਾਦੀ ਰੋਕੋ, ਮੈਂ ਸੰਸਾਰਿਕ ਝਮੇਲਿਆਂ ਵਿੱਚੋਂ ਫਸਣਾ ਨਹੀਂ ਚਾਹੁੰਦੀ। ਬਸੰਤ ਲਤਾ ਦੇ ਰੋਣੇ ਨੂੰ ਸੁਣ ਕੇ ਮਾਤਾ ਜੀ ਨੂੰ ਤਰਸ ਆ ਗਿਆ। ਉਹਨਾਂ ਨੇ ਧੀਰਜ ਦਿੱਤਾ ਕਿ ਉਹ ਉਸ ਦੀ ਸ਼ਾਦੀ ਨੂੰ ਰੋਕਣਗੇ। ਆਖਰ ਮਾਤਾ ਜੀ ਨੇ ਸ਼ਾਦੀ ਰੋਕ ਦਿੱਤੀ ਤੇ ਬਸੰਤ ਲਤਾ ਨੂੰ ਆਪਣੇ ਕੋਲ ਰੱਖ ਲਿਆ। ਬਸੰਤ ਲਤਾ ਮਾਤਾ ਸਾਹਿਬ ਕੌਰ ਜੀ ਦੀ ਸੇਵਾ ਕਰਨ ਲੱਗੀ। ਸੇਵਾ ਕਰਦੇ ਹੋਇਆਂ ਕੁਝ ਸਾਲ ਬੀਤ ਗਏ। ਰਾਤ ਦੇ 10 ਵਜੇ ਤੋਂ 3 ਵਜੇ ਤੱਕ ਸਿਰਫ 5 ਘੰਟੇ ਆਰਾਮ ਕਰਦੀ, ਬਾਕੀ ਦੇ 19 ਘੰਟੇ ਗੁਰੂ ਘਰ ਦੀ ਸੇਵਾ ਵਿੱਚ ਬਤੀਤ ਕਰਦੀ ਤੇ ਭਗਤੀ ਕਰਦੀ। ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਿਆ, ਉਸ ਸਮੇਂ ਬੀਬੀ ਬਸੰਤ ਲਤਾ ਵੀ ਗੁਰੂ ਜੀ ਦੇ ਨਾਲ ਸੀ। ਗੁਰੂ ਘਰ ਉੱਤੋਂ ਜਵਾਨੀ ਵਾਰਨ ਵਾਲੀ ਬਸੰਤ ਲਤਾ ਨੇ ਮਾਤਾ ਸਾਹਿਬ ਕੌਰ ਦਾ ਸਾਥ ਨਾ ਛੱਡਿਆ। ਅਨੰਦਪੁਰ ਛੱਡਣ ਵੇਲੇ ਨਾਲ ਹੀ ਤੁਰੀ ਮਾਤਾ ਜੀ ਨੇ ਬਹੁਤ ਜ਼ੋਰ ਲਾਇਆ ਕਿ ਉਹ ਪਾਲਕੀ ਵਿੱਚ ਬੈਠ ਜਾਵੇ, ਪਰ ਬਸੰਤ ਲਤਾ ਨੇ ਨਾ ਮੰਨੀ। ਉਹ ਇਹੋ ਹੀ ਆਖਦੀ ਰਹੀ, ਮਾਤਾ ਜੀ, ਇਹ ਨਹੀਂ ਹੋ ਸਕਦਾ ਕਿ ਮੈਂ ਆਪ ਦੇ ਬਰਾਬਰ ਬੈਠਾਂ। ਆਪ ਪੂਜਨੀਕ ਮਾਤਾ ਜੀ ਹੈ, ਮੈਂ ਮਾਮੂਲੀ ਸੇਵਕਾ, ਬਰਾਬਰ ਬੈਠ ਕੇ ਪਾਪ ਦੇ ਭਾਗੀ ਬਣਾਂ, ਇਹ ਨਹੀਂ ਹੋ ਸਕਦਾ। ਮੈਂ ਪੈਦਲ ਚੱਲਾਂਗੀ, ਮੈਂ ਆਪ ਜੀ ਦੀ ਸੇਵਕ ਹਾਂ, ਦਾਸੀ ਹਾਂ। ਜਦੋਂ ਸਰਸਾ ਨਦੀ ਦੇ ਕਿਨਾਰੇ ਜਦੋਂ ਗੁਰੂ ਜੀ ਦਾ ਪਰਿਵਾਰ ਗੁਰੂ ਜੀ ਦੇ ਨਾਲੋਂ ਵਿਛੜ ਗਿਆ ਤਾਂ ਬਸੰਤ ਲਤਾ ਵੀ ਗੁਰੂ ਜੀ ਦੇ ਨਾਲੋਂ ਵਿਛੜ ਗਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖੋ। ਮਿਲਦੇ ਹਾਂ ਦੂਜੇ ਭਾਗ ਵਿੱਚ, ਤਬ ਤੱਕ ਲਈ ਰੱਬ ਰਾਖਾ।